ਮਤਾ ਪਾਸ ਕੀਤਾ ਗਿਆ ਹੈ, ਜਿਸ ਨੂੰ ਨਸ਼ੇ ਨੂੰ ਦੇਖਦੇ ਹੋਏ, ਨਸ਼ੇ ਦੇ ਰੁਝਾਨ ਨੂੰ ਦੇਖਦੇ ਹੋਏ ਕਿ ਪਿੰਡ ਦੇਵੀਨਗਰ ਅਬਰਾਮਾ ਦੇ ਵਿੱਚ ਪਿੰਡ ਦੇ ਵਿੱਚ ਨਸ਼ੇ ਦਾ ਠੇਕਾ ਖੁੱਲ੍ਹਾ ਹੋਇਆ ਸੀ, ਉਹਨੂੰ ਦੇਖਦੇ ਹੋਏ ਲੇਡੀਜ਼ ਨੇ ਵੀ ਡਿਮਾਂਡ ਕਰੀ ਹੈ ਤੇ ਪਿੰਡ ਵਾਸੀਆਂ ਨੇ ਵੀ ਡਿਮਾਂਡ ਕਰੀ ਹੈ ਕਿ ਸਰਪੰਚ ਸਾਹਿਬ, ਇਹ ਨਸ਼ੇ ਦਾ ਕੋਹੜ ਆਪਾਂ ਨੇ ਪਿੰਡ ਦੇ ਵਿੱਚੋਂ ਕੱਢਣਾ ਹੈ। ਜੇ ਕੋਈ ਹੋਰ ਵੀ ਬੰਦਾ ਕੋਈ ਨਸ਼ਾ ਕਰਦਾ ਹੋਵੇ, ਉਹਦੇ ਨਸ਼ੇ ਛੁਡਾਊ ਕੇਂਦਰ ਦੇ ਵਿੱਚ ਛੱਡਣਾ ਹੈ, ਉਹ ਵੀ ਪੰਚਾਇਤ ਆਪਣੇ ਵੱਲੋਂ ਬੀੜਾ ਚੁੱਕੇਗੀ ਤੇ ਇਸ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਅਸੀਂ ਪਿੰਡ ਦੇ ਵਿੱਚ ਠੇਕਾ ਖੋਲ੍ਹਣ ਦੇ ਉਹਦੇ ਉਹਨੂੰ ਬੰਦ ਕਰਾਉਣਗੇ। ਤੇ ਉਹ ਵੀ ਬਹੁਤ ਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ ਇਸ ਨਸ਼ੇ ਦੇ ਨਸ਼ੇ ਦੇ ਕੋਹੜ ਨੂੰ ਆਪਾਂ ਪਿੰਡ ਦੇ ਵਿੱਚ ਠੇਕਾ ਨਹੀਂ ਹੋਣ ਦੇਣਾ। ਠੇਕਾ ਪੰਜ ਸੌ ਮੀਟਰ ਦੂਰੀ ਤੇ ਠੇਕਾ ਹੋਣਾ ਚਾਹੀਦਾ ਹੈ, ਨਾ ਕਿ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਸਾਰੇ ਪਿੰਡ ਦੇ ਵਿੱਚ ਨਿਆਣਿਆਂ 'ਤੇ ਵੀ ਅਸਰ ਪੈਂਦਾ ਅਤੇ ਪਿੰਡ ਦੇ ਵਿੱਚ ਦਾਰੂ ਸਾਹਮਣੇ ਤੋਂ ਵਿਕਦੀ ਹੋਵੇ, ਪਿੰਡਾਂ ਦੇ ਘਰਾਂ ਦੇ ਸਾਹਮਣੇ ਠੇਕੇ ਦੇ ਵਿੱਚ ਹੋਣ ਕਰਕੇ ਬੱਚਿਆਂ 'ਤੇ ਅਸਰ ਬਹੁਤ ਪੈਂਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਮਤਾ ਵੀ ਸਾਡੀ ਸੰਮਤੀ ਨਾਲ ਪੰਚਾਇਤ ਨੇ ਹਰ ਗੁਰਦੁਆਰਾ ਕਮੇਟੀ ਦੇ ਹੋਰ ਪਿੰਡ ਦੇ ਅਜਲਾਸ ਦੇ ਸੱਦ ਕੇ ਇਹ ਮਾ ਪਾਸ ਕੀਤਾ ਗਿਆ ਹੈ। ਇਸ ਠੇਕੇ ਨੂੰ ਇਕੱਤੀ ਮਾਰਚ ਤੋਂ ਬਾਅਦ ਇਹ ਹਟਾ ਦਿੱਤਾ ਜਾਵੇਗਾ ਤੇ ਹੋਰ ਵੀ ਪਿੰਡ ਦੇ ਵਿੱਚ ਬਹੁਤ ਜਿੰਨੇ ਮਤੇ ਪਏ ਨੇ ਉਸ।
ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ, ਮੈਂ ਸਰਪੰਚ ਸਾਹਿਬ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸ਼ਰਾਬ ਦਾ ਠੇਕਾ ਬਾਹਰ ਚੁਕਾਇਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਦਾ।